ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ।
ਪਰਾਲੀ ਚੁੱਕ ਲਿਆਂਦੀ ਕਿਸੇ ਦੀ, ਉਹ ਉੱਥੇ ਕੁੰਨੂ ਤੋਂ ਨੀਲਾ ਜੀ ਬਲੂ ਮੈਨ ਚੁੱਕ ਲਿਆ ਰਹੇ ਨੇ। ਤੇ ਉਧਰ ਪੂਰਾ ਦਾਤਰ ਚੱਲ ਰਿਹਾ ਏ। ਸ਼ਮਕਾਂ ਡਏ ਇਕੱਠੀਆਂ ਕਰਨ, ਤੂਤ ਛਾਂਗਣ ਡਏ ਆ। ਪਿੰਡ 'ਚ ਕੋਈ ਤੂਤ ਨਹੀਂ ਛੱਡਿਆ। ਤੂਤ ਲੱਦ ਕੇ ਦੋ ਟਰਾਲੇ ਵੱਡੇ, ਇਹ ਜਾਣਗੇ ਫਿਰ ਗੱਗੋਮਾਹਲ। ਆ ਵੇਖ ਦਾਤਰ ਫੜੇ ਮਾਲੀ ਫਿਲਮਾਂ ਵਾਲੇ। ਵੇਖ ਪੈ ਗਏ ਬੰਦੇ ਉੱਡ ਕੇ।
ਓਏ ਕਹੋ, ਉਹ ਵੀ ਰੁਕਾਣਾ ਸੇਵਾਦਾਰ ਹੋ ਜੇ।
ਪੂਰੇ ਸੇਵਾਦਾਰ ਡਟੇ ਨੇ। ਚਲੋ। ਇਹਨਾਂ ਦੇ ਬਣ ਗਏ ਟੋਕਰੇ। ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਵੱਲੋਂ। ਗੁਰਦੁਆਰਾ ਰਾਮ ਟਾਹਲੀ ਸਾਹਿਬ, ਤਪ ਸਥਾਨ ਸੰਤ ਬਾਬਾ ਮੰਗਲ ਸਿੰਘ ਜੀ, ਪਿੰਡ ਕੱਕੜ ਕਲਾਂ।
ਨੀਲੇ ਤੂੰ ਕਾਹਤੇ ਆ?
ਵੱਢੀਆਂ ਜਾਂਦੀਆਂ ਸ਼ਮਕਾਂ।
ਨੀਲੇ ਨੂੰ ਕੱਲ੍ਹ ਫੋਨ ਕੀਤਾ, ਆਂਹਦਾ ਮੈਂ ਨਹੀਂ ਆਉਣਾ, ਪਰਸੋਂ ਅੱਜ ਕੀਤਾ ਨਹੀਂ ਤੇ ਅੱਜ ਆ ਗਏ।
ਖੱਬੜ ਵੱਟੇ ਜਾਂਦੇ ਨੇ।
ਮੈਂ ਕਣਕ ਭਰਨ ਆਇਆ ਸੀ ਮਾਮਾ।
ਏਡਾ ਤੂੰ ਕਣਕ ਭਰੂ। ਇਹ ਫਿਰ ਸਾਰੇ ਜਾਣਗੇ, ਸਟੋਰ ਕਰ ਦੇਣੇ ਰਾਮ ਟਾਹਲੀ ਸਾਹਿਬ। ਉੱਥੋਂ ਟਰਾਲੇ ਲੱਦ ਕੇ ਜਾਣਗੇ ਗੱਗੋਮਾਹਲ। ਉੱਥੋਂ ਟੋਕਰੀਆਂ ਬਣ ਕੇ ਫੇਰ ਪਿੰਡ ਆਉਣਗੀਆਂ। ਤੇ ਜਿੱਥੇ ਜਿੱਥੇ ਸੇਵਾ ਲੋੜ, ਉੱਥੇ ਉੱਥੇ ਘੁੰਮ ਜਾਣਗੀਆਂ। ਉਹ ਬੜਾ ਚੀੜਾ ਜਾਫੀ ਆ, ਬੜਾ ਡਿਆ ਦੰਦ ਕੜੀ ਜੀ।
ਉਹਦੇ ਪੈਰਾਂ 'ਚ ਰੱਖ ਉਹ ਪਰਲੀ ਸੋਟੀ। ਓਏ ਇਹੋ ਲੈ ਆ ਜਿਹਦੇ ਉੱਤੇ ਪਈ ਆ ਉਹ।
ਦਾਤਰ ਹੀ ਬੜਾ ਵਾਹਿਆ, ਰੰਗ ਇਹਦਾ ਕਾਲਾ ਪੈ ਗਿਆ, ਨੀਲਾ ਜਿਹਾ ਹੁੰਦਾ ਜਾਂਦਾ। ਕਿ ਹੈ ਹੀ ਨਹੀਂ ਇਦਾਂ ਦਾ ਇਹ। ਸ਼ਮਕਾਂ ਤੇ ਦੋ ਵੱਢੀਆਂ, ਹੈ ਹੀ ਇਦਾਂ ਦਾ। ਨਾਲੋਂ ਨਾਲ ਪੰਡਾਂ, ਖੱਬੜ ਖੱਬੜ ਫੜੋ। ਹੁਣ ਫਿਰ ਟੀ ਟਾਈਮ ਹੋ ਗਿਆ, ਬੈਠੇ ਆ ਥੱਲੇ ਪਰਾਲੀ ਰੱਖ ਕੇ, ਨਾਲ ਮਿੱਠਾ ਸ਼ਿੱਠਾ ਵੀ ਚੱਲ ਰਿਹਾ ਏ, ਨਾਲ ਚਾਵਾਂ ਚੱਲ ਰਹੀਆਂ ਏ। ਇੱਕ ਗੱਭਰੂ ਅਜੇ ਵੀ ਲੱਗਾ, ਉਹ ਬੜਾ ਕੱਬਾ ਏ, ਉਹ ਨਹੀਂ ਹਟਦਾ।
ਕੰਮ ਕਰ ਕਰ ਰੰਗ ਹੀ ਕਾਲਾ ਹੋ ਗਿਆ।
ਚਲੋ ਵੀ। ਚਲੋ ਮੁੰਡਿਓ, ਫੜੋ ਚਾਹ। ਦਾਤਰ ਲਵਾ ਲਿਆਂਦੇ ਛਾਂਟ ਤੇ, ਆਹੂ ਲਾਈ ਆਉਣੇ ਹੁਣ ਜਿੱਧਰ ਜਾਣਾ। ਉਹ ਉਧਰ ਵੱਢ ਰਹੇ ਆ ਗੱਭਰੂ। ਹੁਣ ਆਏ ਆ ਆਪਣੀ ਬੰਬੀ ਤੇ। ਇੱਧਰ ਤਾਏ ਕਾਟ ਰਹੇ ਪੱਠਾ ਤੇ ਇੱਧਰ ਬਣਿਆ ਏ ਪੁਲਾਮਾ ਜੰਗਲ। ਆ ਵੇ ਜੋਤਾ ਕਲੇਸ਼ ਵੀ ਆ ਗਿਆ। ਹੁਣ ਪੂਰੀ ਕੰਮ। ਇਹ ਹੈ ਗਾਵਾ ਪੇੜ, ਅੰਨ੍ਹਾ ਗਾਵਾ, ਰੀਅਲ ਗਾਵਾ। ਇੱਥੋਂ ਹੀ ਸਭ ਬਣਦੇ ਨੇ ਅਮਰੂਦ।
ਓਏ ਜੰਗਲਾਂ 'ਚ ਫਸ ਗਏ ਇੱਥੇ, ਅੱਗੋਂ ਰਾਹ ਨਹੀਂ ਲੱਭਣ ਡਿਆ। ਕੁੜੀਏ, ਬਸ ਦਰਿਆ ਪਾਰ ਕਰਨਾ ਪੈਣਾ ਹੁਣ, ਤੇਰੀ ਤਾਂ ਮਰਜ਼ੀ।
ਇੱਥੇ ਤੂਤ ਬੜਾ ਚੋਟੀ ਦਾ ਦੱਸਦੇ ਆ, ਉਹਦੀਆਂ ਸ਼ੌਂਕਾਂ ਲੱਗੀਆਂ। ਉਹ ਸ਼ੌਂਕਾਂ ਜਿਹੜੀਆਂ ਕਿਰਪਾਨ ਦਾ ਵਾਰ ਵੀ ਡੱਕ ਦਿੰਦੀਆਂ।
ਐਨ ਮਾਰ ਮਗਰ ਮਗਰ ਹੁਣ।
ਖਲੋ ਜਾ, ਹੈ ਨੂੰ ਨਹੀਂ ਨਾ ਮੈਨੂੰ। ਵਾਕਿਆ ਤੂਤ ਤੇ ਬੜਾ ਤਗੜਾ, ਇਹਦੇ ਤੇ ਕੱਛੇ ਮਾਰ ਕੇ ਲੈ ਜਾਣੀਆਂ ਸ਼ੌਂਕਾਂ। ਦੱਸਦੇ ਤੇ ਬੜਾ ਤਗੜਾ ਸੀ। ਇਹ ਕਾ ਹੈਗਾ ਲਕਾ ਕੇ ਲਾਏ ਕਮਾਦ 'ਚ। ਇਹ ਮਹਿੰਗੇ ਆ, ਚੰਦਨ ਦੀ ਲੱਕੜ ਨਾਲੋਂ ਮਹਿੰਗੇ ਨਾ ਇਹ। ਉਹ ਆਮ ਸ਼ਮਕਾਂ ਨਹੀਂ ਜੋ ਤੜੀਆਂ ਤੁਸੀਂ ਵਰਤਦੇ ਜੀ। ਕੱਲੀ ਕੱਲੀ ਸ਼ਮਕੇ ਦੀ ਨਾ ਘੱਟੋ ਘੱਟ 1,20,000 ਦੀ ਆ ਇੱਕ ਟਾਹਣੀ। ਚਲੋ ਹੁਣ ਅਸੀਂ ਵੱਢ ਲਈਏ। ਚਲੋ ਮਿਲਦੇ ਹਾਂ ਫਿਰ ਗਾਇਸ ਬਾਅਦ ਚ। ਇਹ ਆਪਣੀ ਕਣਕ ਆ, ਹੋਰ ਕਿਸੇ ਦੀ, ਉੱਤੋਂ ਅੱਗੇ ਹੋਰ ਕਿਸੇ ਦੀ, ਬਾਅਦ ਚ ਵਿਖਾਵਾਂਗੇ। ਕਾਰ ਸੇਵਾ। ਬੰਨ੍ਹ ਰਹੇ ਗੱਭਰੂ ਪੰਡ, ਤਿੰਨ ਗੱਭਰੂ ਪੰਡ ਬੰਨ੍ਹ ਰਹੇ, ਅੰਨ੍ਹੀਆਂ ਜਿੰਦਾਂ ਦੇ ਮਾਲਕ ਸਿਰਾ ਕਰਾ ਰਹੇ ਨੇ ਅੱਜ ਪੂਰੇ। ਕਿੱਥੇ? ਆਪਣੀ ਬੰਬੀ ਤੇ।
ਓਕੇ।
ਤੂਤਾਂ ਦੇ ਤੇ ਗੱਭਰੂਆਂ ਨੇ ਆਹੂ ਲਾਹ ਤੇ। ਤੂਤ ਦੇ ਤੇ ਪੱਲੇ ਕੱਖ ਨਹੀਂ ਛੱਡਿਆ ਤੇ। ਆਵੇ ਪੰਡਾਂ, ਦੋ ਗੱਭਰੂ ਆ ਲਿਆਉਂਦੇ ਨੇ। ਬਲੂ ਮੈਨ ਬਾਬਾ ਬ੍ਰਾਂਡ, ਹਰਮਨ ਬਾਬਾ।
ਗੁਰੂਆ, ਤੁਹਾਡੇ ਸਮੋਸੇ ਲੱਭਦੇ।
ਆਪਾਂ ਬੈਠੇ ਆਂ ਆਖਰੀ ਪਿੰਡ ਅੰਮ੍ਰਿਤਸਰ ਦਾ, ਕੱਕੜ ਬਾਰਡਰ, ਐਨ ਲਾਹੌਰ ਦੇ ਲਾਗੇ ਬਿਲਕੁਲ। ਇੱਥੋਂ 1 ਕਿਲੋਮੀਟਰ ਪਾਕਿਸਤਾਨ ਦੇ ਪਿੰਡ ਸ਼ੁਰੂ। ਲੋ ਵੀ ਠਾੜ ਦੀ ਚਾਹ, ਸੈਕਿੰਡ ਟੀ ਟਾਈਮ ਫੇਰ ਹੋ ਗਿਆ। ਪੀਂਦੇ ਸੀ ਚਾਵਾਂ, ਬਣਾਉਣ ਸਲਾਵਾਂ ਤੇ ਕਿਵੇਂ ਕੁਝ ਕਰੀਏ। ਮਝੈਲ ਜੱਟ, ਮਾਝੇ ਵਾਲੇ ਭਾਊ। ਫੜਨਾ। ਚੱਲੇ ਰਾਮ ਟਾਹਲੀ ਸਾਹਿਬ।